ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੜਕੇ ਤੜਕੇ ਸੰਤ ਬਾਬਾ ਜਮਨਾ ਦਾਸ ਜੀ ਦੇ ਲੰਗਰ ਦੇ ਵਿੱਚ ਜਿਹੜੀ ਸੇਵਾਦਾਰਾਂ ਲਈ ਚਾਹ ਤਿਆਰ ਹੈ, ਜਿਹੜੀ ਹਰ ਰੋਜ਼ ਦੀ ਤਰ੍ਹਾਂ ਚਾਹ ਦਾ ਲੰਗਰ ਚੱਲਦਾ ਹੈ, ਜਿਹਦੇ ਵਿੱਚ ਆਪਾਂ ਬਿਸਕੁਟ ਬਹੁਤ ਵਧੀਆ ਤਰ੍ਹਾਂ ਦੇ, ਬਾਕੀ ਦੂਸਰਾ ਤੇਰਾ ਰਸ ਵਗੈਰਾ ਸਾਰੇ। ਉਸ ਤੋਂ ਬਾਅਦ ਦੇ ਵਿੱਚ ਦਿਨੇ ਚੌਲਾਂ ਦਾ ਲੰਗਰ ਹੈ ਜਿਹੜਾ ਉਹ ਤਿਆਰ ਹੋ ਜਾਂਦਾ ਹੈ। ਲੰਗਰ ਬੜਾ ਸੋਹਣਾ ਬਣ ਰਿਹਾ ਹੈ। ਹਲਵਾਈ ਵੀਰ ਜਿਹੜੇ ਆਪਣੀ ਸੇਵਾ ਕਰ ਰਹੇ ਨੇ। ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ। ਮਿੱਠੇ ਚੌਲਾਂ ਦਾ ਲੰਗਰ ਹੈ ਜਿਹੜਾ ਚਾਹ ਦੇ ਨਾਲ ਚੱਲਦਾ ਹੈ। ਸੰਤ ਬਾਬਾ ਸ਼੍ਰੀਮਾਨ ਜਮਨਾ ਦਾਸ ਜੀ ਦੁੰਨੇਵਾਲਾ ਵਾਲੇ, ਪ੍ਰਾਚੀਨ ਉਦਾਸੀਨ ਮਹਾਮੰਡਲ ਪੰਜਾਬ, ਸੰਤ ਬਾਬਾ ਭੀਮ ਦਾਸ ਜੀ ਡੇਰਾ ਮਾਹੀ ਨੰਗਲ, ਸੰਤ ਬਾਬਾ ਗਿਆਨ ਦਾਸ ਜੀ ਡੇਰਾ ਜੱਜਲ ਤੋਂ, ਸੰਤ ਬਾਬਾ ਮਨਸਾ ਦਾਸ ਜੀ, ਚਾਰੇ ਸੰਤਾਂ ਦੀ ਕਿਰਪਾ ਸਦਕਾ ਇਹਨਾਂ ਦੀ ਸੰਤ ਮੰਡਲੀ ਨੇ ਜੋ ਲੰਗਰ ਲਾਇਆ ਹੈ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ, ਜਿਹੜਾ ਗੁਰੂ ਕਾ ਲੰਗਰ ਆ ਉਹ ਤਿਆਰ ਹੈ। ਮਾਈਆਂ ਬੜਾ ਸੋਹਣਾ ਲੰਗਰ ਜਿਹੜਾ ਤਿਆਰ ਕਰਦੀਆਂ ਨੇ ਪਿੰਡ ਹਸਤੇ ਤੋਂ। ਉਹ ਮਾਈਆਂ ਦਾ ਵੀ ਬੜਾ ਧੰਨਵਾਦ ਹੈ ਜਿਹੜਾ ਰੋਜ਼-ਰੋਜ਼ ਆ ਕੇ 12-13 ਘੰਟੇ ਸੇਵਾ ਕਰਕੇ ਜਾਂਦੀਆਂ ਨੇ। ਗੁਰੂ ਕਾ ਲੰਗਰ ਟੁੱਟ ਵਰਤ ਰਿਹਾ ਜੀ, ਸਾਰੀ ਸੰਗਤ ਛਕ ਰਹੀ ਹੈ। ਹਰਜੀਤ ਸਿੰਘ ਕੁਲਾਰ ਬੈਠੇ ਆਪਦੀ ਡਿਊਟੀ ਨਿਭਾ ਰਹੇ ਨੇ ਜੀ। MLK ਤੋਂ ਜਿੰਨੇ ਵੀ ਸਾਡੇ ਹਲਵਾਈ ਵੀਰ, ਜਿੰਨੇ ਵੀ ਸਾਡੇ ਸੇਵਾਦਾਰ ਗੁਰੂ ਕਾ ਲੰਗਰ ਬਣਾ ਕੇ ਔਰ ਛਕਾਉਣ ਲਈ ਤਿਆਰ ਨੇ। ਸੰਤ ਬਾਬਾ ਮਨਸਾ ਦਾਸ ਜੀ ਦਿਸ਼ਾ ਨਿਰਦੇਸ਼ ਕਰਦੇ ਹੋਏ ਸਾਰੀਆਂ ਸੰਗਤਾਂ ਨੂੰ। ਆਹ ਜਿਹੜਾ ਗੁਰੂ ਕਾ ਲੰਗਰ ਭੰਡਾਰ ਹੈ ਸੰਤ ਬਾਬਾ ਮਨਸਾ ਦਾਸ ਜੀ, ਪਾਣੀ ਹੈ, ਸਾਰੀ ਸੁਵਿਧਾ ਹੈ ਜੀ। ਇੱਥੇ ਜਿਹੜੀ ਆਹ ਮਸ਼ੀਨ ਤੁਸੀਂ ਸਾਹਮਣੇ ਦੇਖ ਰਹੇ ਹੋ, ਇੱਥੇ ਗੁਰੂ ਕਾ ਲੰਗਰ ਤਿਆਰ ਹੁੰਦਾ ਹੈ। ਰੋਟੀਆਂ ਵਾਲੀ ਮਸ਼ੀਨ ਚੱਲ ਰਹੀ ਹੈ, ਜਿਹੜੀ 1 ਘੰਟੇ ਦੇ ਵਿੱਚ 2500 ਰੋਟੀ ਬਣਾਉਂਦੇ ਆ। ਸਾਡੇ ਮਾਹੀ ਨੰਗਲ ਵਾਲੇ ਵੀਰ ਸੇਵਾਦਾਰ ਸੇਵਾ ਕਰ ਰਹੇ ਨੇ, ਜੱਜਲ ਵਾਲੇ ਜਿਹੜੇ ਸੇਵਾਦਾਰ ਸੇਵਾ ਕਰ ਰਹੇ ਨੇ, ਦੁੰਨੇ ਵਾਲਾ ਤੋਂ ਸੇਵਾਦਾਰ, ਸੰਗਤ ਤੋਂ, ਪਿੰਡ ਅਲੀਕਿਆਂ ਤੋਂ ਜੇ ਸੇਵਾਦਾਰ, ਜਿੰਨੇ ਵੀ ਸੇਵਾਦਾਰ ਆਏ, ਸਭ ਦਾ ਧੰਨਵਾਦ। ਜਿਹੜੀਆਂ ਮਾਈਆਂ ਆਟਾ ਜਿਹੜਾ ਸਾਰਾ ਸਾਫ਼ ਕਰਕੇ ਗੁੰਨ੍ਹਦੀਆਂ ਹੋਈਆਂ ਰੋਜ਼ ਸੇਵਾ ਕਰਦੀਆਂ। ਪਰਮਾਤਮਾ ਸਾਰੀਆਂ ਮਾਈਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਚੜ੍ਹਦੀ ਕਲਾ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ, ਤਾਂ ਕਿ ਜਿਹੜਾ ਮਾਤਾਵਾਂ ਨੇ ਸਾਰੀਆਂ, ਇਹਨਾਂ ਦੇ ਬੱਚੇ ਨੇ ਅੱਗੇ ਜਿਹੜੇ, ਜਿਨ੍ਹਾਂ ਨੂੰ ਤਰੱਕੀ ਬਖਸ਼ੇ ਦਾਤਾ। ਸਾਡੇ ਵੀਰ ਸੇਵਾ ਕਰਦੇ ਹੋਏ ਲੰਗਰ ਵਾਲੀ ਮਸ਼ੀਨ ਜਿਹੜੀ 1 ਘੰਟੇ ਦੇ ਵਿੱਚ 2500 ਰੋਟੀ ਬਣਾਉਂਦੀ ਹੈ। ਸਾਡੇ ਵੀਰ ਸਭ ਲੱਗੇ ਹੋਏ ਨੇ। ਅਲੀਕਿਆਂ ਤੋਂ ਲਛਮਣ ਸੇਵਾ ਕਰਦਾ ਹੋਇਆ, ਜੱਜਲ ਦੇ ਸਾਰੇ ਸੇਵਾਦਾਰ, ਮਾਹੀ ਨੰਗਲ ਦੇ ਆਹ ਮੁੰਡੇ ਜਿਹੜੇ ਬਹੁਤ ਸੇਵਾ ਕਰਦੇ ਨੇ। ਬਾਕੀ ਜਿਹਦੀ ਜਿਹਦੀ ਸੇਵਾ, ਸਭ ਆਪਣੀ ਡਿਊਟੀ ਤੇ ਲੱਗੇ ਹੋਏ। ਬੰਗੀ ਵਾਲਾ ਵੀਰ ਜਿਹੜਾ ਇਹ ਵੀ ਸੇਵਾ ਕਰ ਰਿਹਾ ਹੈ। ਗੁਰੂ ਕੇ ਲੰਗਰਾਂ ਦੀ ਬਿਲਕੁਲ ਤਿਆਰੀ ਹੈ। ਹੜ੍ਹਾਂ ਵੱਲ ਨੂੰ ਜਿਹੜਾ ਪਾ ਕੇ ਟਰੈਕਟਰ ਟਰਾਲੀਆਂ ਤੇ ਲਿਜਾਣ ਦੀ ਤਿਆਰੀ ਹੈ। ਪਹਿਲਾਂ ਸੁਬਾਹ ਦੋ ਟਾਈਮ ਚਾਹ ਜਾਂਦੀ ਹੈ, ਜਿਹੜੇ ਕਿ ਇੱਥੇ 15-18 ਪਿੰਡ ਨੇ। ਉਹ ਤੋਂ ਬਾਅਦ ਦੇ ਵਿੱਚ ਫਿਰ ਜਿਹੜਾ ਹੁਣ ਖਾਣਾ ਜਾ ਰਿਹਾ 10 ਵਜੇ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਖਾਣਾ ਤਿਆਰ ਆਏ ਤੇ ਉਦੋਂ ਬਾਅਦ ਦੇ ਵਿੱਚ ਜਿਹੜਾ ਦੁਪਹਿਰੇ ਕੜਾਹ ਪ੍ਰਸ਼ਾਦ ਜਾਂ ਮਿੱਠੇ ਚੌਲ, ਉਹ ਸਾਰੇ ਜਿਹੜੇ ਵਰਤਾਏ ਜਾਣਗੇ। ਹੁਣ ਸਾਡਾ ਜਿਹੜਾ ਲੰਗਰ ਆ, ਉਹ ਚਾਲੂ ਆਏ। ਸਾਡੇ ਵੀਰ ਤਿਆਰ ਨੇ। ਗੁਰੂ ਕੀਆਂ ਸੰਗਤਾਂ ਜਿਹੜੀਆਂ ਆਉਣ ਲੱਗ ਗਈਆਂ ਨੇ, ਸਾਰੀਆਂ ਸੰਗਤਾਂ ਗੁਰੂ ਕਾ ਲੰਗਰ ਛਕ ਲੈਣ। ਲੰਗਰ ਛਕਦੇ ਜਾਓ ਤੇ ਵਾਹਿਗੁਰੂ ਵਾਹਿਗੁਰੂ ਜਪਦੇ ਜਾਓ। ਸਾਡਾ ਜੱਜਲ ਵਾਲਾ ਵੀਰ ਪ੍ਰਸ਼ਾਦਾ ਛਕਦਾ ਹੋਇਆ, ਟਰੈਕਟਰ ਟਰਾਲਾ ਜਿਹੜਾ ਤਿਆਰ ਹੈ, ਲਾ ਚੁੱਕਿਆ ਹੈ। ਸੰਤ ਬਾਬਾ ਮਨਸਾ ਦਾਸ ਜੀ, ਸੰਤ ਬਾਬਾ ਭੀਮ ਦਾਸ ਜੀ, ਸੰਤ ਬਾਬਾ ਗਿਆਨ ਦਾਸ ਜੀ ਤੇ ਸ਼੍ਰੀਮਾਨ।